ਇਜ਼ਰਾਈਲ ਹੁਣ ਤੱਕ ਹਮਾਸ ਨਾਲ, ਹਿਜ਼ਬੁੱਲਾ ਨਾਲ ਤੇ ਛੋਟੀਆਂ-ਛੋਟੀਆਂ ਖਾੜਕੂ ਜਥੇਬੰਦੀਆਂ ਨਾਲ ਲੜਨ ਦੀ ਮੁਹਾਰਤ ਰੱਖਦਾ ਸੀ।
ਜੀ।
ਕਿਸੇ ਇੱਕ ਫੁੱਲ ਫਲੈਜਡ ਮੁਲਕ ਨਾਲ ਉਹਦਾ ਪਹਿਲੀ ਵਾਰ ਪੰਗਾ ਪਿਆ ਸੀ।
ਹੂੰ
ਉਹਨੂੰ ਇਹ ਨਹੀਂ ਸੀ ਪਤਾ ਵੀ ਇੱਕ ਫੁੱਲ ਫਲੈਜਡ ਮੁਲਕ ਆ ਜਿਹੜਾ ਇੱਕ ਖਾੜਕੂ ਜਥੇਬੰਦੀ ਨਾਲੋਂ ਬਹੁਤ ਉਹਦੇ ਰਿਸੋਰਸਸ ਹੁੰਦੇ ਆ, ਇੱਕ ਬਹੁਤ ਵੱਡਾ ਇਲਾਕਾ, ਮਤਲਬ ਕਿ 4 ਗੁਣਾ ਇਲਾਕਾ ਹੋ ਸਕਦਾ ਇਜ਼ਰਾਈਲ ਨਾਲੋਂ, ਹਨਾ, ਈਰਾਨ ਦਾ।
ਹੂੰ ਜੀ ਜੀ ਹੂੰ
ਸੋ ਉਹਦੀ ਜੀਓਗ੍ਰਾਫੀ, ਉਹਦੀ ਕੈਪੇਬਿਲਿਟੀ, ਤੇ ਦੂਸਰਾ ਇਹ ਹੈਗਾ ਵੀ ਉਹਨਾਂ ਜਿਹੜਾ ਇਜ਼ਰਾਈਲ ਹੈਗਾ, ਸੋ ਇਜ਼ਰਾਈਲ ਸਿਰਫ ਉਹਦੇ ਪਰਮਾਣੂ ਹਥਿਆਰਾਂ ਤੇ ਹੀ ਨਿਗਾਹ ਰੱਖਦਾ ਰਿਹਾ, ਪਰ ਪਰਮਾਣੂ ਹਥਿਆਰਾਂ ਤੋਂ ਬਿਨਾਂ ਈਰਾਨ ਨੇ ਜਿਹੜੀ ਕਨਵੈਨਸ਼ਨਲ ਵਾਰ ਆ ਉਹਨੂੰ ਲੜਨ ਦਾ ਕਿੰਨਾ ਕੁ ਸਮਾਨ ਇਕੱਠਾ ਕਰ ਲਿਆ, ਉਹਦੇ ਬਾਰੇ ਉਹਨਾਂ ਨੇ ਕੋਈ ਵੀ ਧਿਆਨ ਨਹੀਂ ਦਿੱਤਾ,
ਹੂੰ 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 ਉਹਨਾਂ ਦੇ ਬਹੁਤ ਸਾਰੇ ਸੈਂਕਸ਼ਨ ਲੱਗੇ ਹੋਣ ਕਰਕੇ ਉਹ ਆਪਣੇ ਡਿਫੈਂਸ ਤੇ ਇੰਨਾ ਕੰਮ ਨਹੀਂ ਕਰ ਸਕੇ, ਉਹ ਆਪਣੀ ਏਅਰ ਫੋਰਸ ਤੇ ਇੰਨਾ ਕੰਮ ਨਹੀਂ ਕਰ ਸਕੇ, ਪਰ ਉਹਨਾਂ ਨੇ ਆਪਣੀ ਮਿਸਾਈਲ ਟੈਕਨੋਲੋਜੀ ਨੂੰ ਇੰਨਾ ਕੁ ਜ਼ਿਆਦਾ ਡਿਵੈਲਪ ਕਰ ਲਿਆ ਕਿ ਬੈਲਿਸਟਿਕ ਤੱਕ, ਹਾਈਪਰਸੋਨਿਕ ਤੱਕ, ਮਤਲਬ ਉਹ ਉੱਥੋਂ ਤੱਕ ਮਾਰ ਕਰਨ ਦੇ, ਔਰ ਉਹਨਾਂ ਨੇ ਦਿਖਾ ਵੀ ਦਿੱਤਾ।
ਨਹੀਂ ਕਰ ਸਕੇ, ਕਰ ਲਿਆ। ਉਹਨਾਂ ਕੋਲ ਹੁਣ ਹਵਾਈ ਜਹਾਜ਼ ਨਹੀਂ ਹੈਗੇ, ਫੌਜੀ ਹਵਾਈ ਜਹਾਜ਼, ਇਸ ਕਰਕੇ ਉਹ ਉੱਥੇ ਜਾ ਕੇ ਨਹੀਂ ਬੰਬ ਮਾਰਦੇ, ਇੱਥੋਂ ਹੀ ਸੁੱਟਦੇ ਆ, ਈਰਾਨ ਚੋਂ ਹੀ ਜਾਂਦੀਆਂ ਨੇ।
ਹੂੰ ਜੀ। ਹੂੰ OIC ਦੇ ਜਿਹੜੇ ਮੁਸਲਿਮ ਇਸਲਾਮਿਕ ਸਹਿਯੋਗ ਸੰਗਠਨ ਦੇ ਜਿਹੜੇ ਹੈਗੇ ਆ ਤਕਰੀਬਨ 57 ਮੁਲਕ ਜਿਹੜੇ ਇਕੱਠੇ ਹੁੰਦੇ ਨੇ, ਔਰ ਉਸ ਦੇ ਵਿੱਚ ਸਿੰਧੂ ਜਲ ਸਮਝੌਤਾ ਹੋਵੇ ਜਾਂ ਕਸ਼ਮੀਰ ਦੇ ਮੁੱਦੇ ਨੂੰ ਵੀ ਲੈ ਕੇ ਭਾਰਤ ਨੂੰ ਇੱਕ ਤਰ੍ਹਾਂ ਦੀ ਜਿਹੜੀ ਹੈ ਚੇਤਾਵਨੀ ਕਹਿ ਲਈਏ ਜਾਂ ਬਹੁਤ ਸਾਰੇ ਜਿਹੜੇ ਮਤੇ ਨੇ ਭਾਰਤ ਦੇ ਖਿਲਾਫ ਇੱਕ ਤਰ੍ਹਾਂ ਦੇ ਪਾਸ ਕੀਤੇ ਜਾਂਦੇ ਨੇ।
ਨਹੀਂ ਦੇਖੋ, ਜਿਹੜੇ ਬਾਕੀ ਦੇ ਮੁਲਕ ਆ ਨਾ ਜਿਹੜੇ ਪ੍ਰੋ India ਰਹੇ ਆ, ਮੇਰਾ ਖਿਆਲ ਉਹ ਪ੍ਰੋ India ਹੀ ਰਹਿਣਗੇ, ਜਿੱਦਾਂ ਕਤਰ ਆ, ਸਾਊਦੀ ਆ, UAE ਆ, ਹਨਾ, ਕਿਉਂਕਿ ਮੀਟਿੰਗ ਆ ਜਿਹੜੀ ਉਹ ਤੁਰਕੀ ਵਿੱਚ ਹੋ ਰਹੀ ਸੀ, ਸੋ ਤੁਰਕੀ ਸਪਸ਼ਟ ਰੂਪ ਵਿੱਚ ਪਾਕਿਸਤਾਨ ਦੀ ਪਿੱਠ ਤੇ ਆਪਾਂ ਦੇਖ ਰਹੇ ਹਾਂ ਕਿ ਹਾਂ, ਫਿਰ ਜਿਹੜਾ ਹੋਸਟ ਕੰਟਰੀ ਹੁੰਦਾ ਮਤਿਆਂ ਨੂੰ ਉਹ ਪ੍ਰਭਾਵਿਤ ਕਰਦਾ।
ਹੂੰ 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 ਜੀ, ਬਿਲਕੁਲ, ਉਹ ਤਾਂ ਐਲਾਨੀਆ ਤੌਰ ਤੇ ਹੀ ਆ ਗਿਆ ਨਾ। ਹੂੰ ਹੂੰ ਸਰਦਾਰ ਅਵਤਾਰ ਸਿੰਘ ਜੀ, ਜੰਗਬੰਦੀ ਹੋਈ ਹੈਗੀ ਹੈ, ਕਾਫੀ ਦਿਨਾਂ ਤੋਂ ਜੰਗਬੰਦੀ ਜਾਰੀ ਵੀ ਹੈ, ਕੀ ਖਤਰਾ ਆਪਾਂ ਟਲ ਗਿਆ ਸਮਝ ਲਈਏ? ਤੇ ਦੂਜਾ ਇਸ ਦੇ ਵਿੱਚ ਕੀ ਈਰਾਨ ਦੀ ਕਿਤੇ ਨਾ ਕਿਤੇ ਅਖਲਾਕੀ ਜਿੱਤ ਹੋਈ ਹੈ ਜਾਂ ਕਿਤੇ ਨਾ ਕਿਤੇ ਇਜ਼ਰਾਈਲ ਵੱਲੋਂ ਕਿ ਇਸ ਤਰ੍ਹਾਂ ਦੇ ਹਮਲੇ ਦੀ ਐਕਸਪੈਕਟੇਸ਼ਨ ਨਹੀਂ ਸੀ ਕਿ ਉਧਰੋਂ ਇਸ ਤਰ੍ਹਾਂ ਦਾ ਜਵਾਬ ਆਊਗਾ? ਕੀ ਹੋਇਆ ਕੀ ਹੈਗਾ, ਕਿੰਨਾ ਕੁ ਖੱਟਿਆ ਤੇ ਕਿੰਨਾ ਕੁ ਗਵਾਇਆ?
ਹਾਂਜੀ, ਤੁਸੀਂ ਦੇਖੋ ਅਸਲ 'ਚ ਇਜ਼ਰਾਈਲ ਦੀ ਜਿਹੜੀ ਮਿਸਕੈਲਕੂਲੇਸ਼ਨ ਇਹ ਹੋਈ ਆ, ਇਜ਼ਰਾਈਲ ਹੁਣ ਤੱਕ ਹਮਾਸ ਨਾਲ, ਹਿਜ਼ਬੁੱਲਾ ਨਾਲ ਤੇ ਛੋਟੀਆਂ-ਛੋਟੀਆਂ ਖਾੜਕੂ ਜਥੇਬੰਦੀਆਂ ਨਾਲ ਲੜਨ ਦੀ ਮੁਹਾਰਤ ਰੱਖਦਾ ਸੀ।
ਜੀ।
ਕਿਸੇ ਇੱਕ ਫੁੱਲ ਫਲੈਜਡ ਮੁਲਕ ਨਾਲ ਉਹਦਾ ਪਹਿਲੀ ਵਾਰ ਪੰਗਾ ਪਿਆ ਸੀ।
ਹੂੰ
ਉਹਨੂੰ ਇਹ ਨਹੀਂ ਸੀ ਪਤਾ ਵੀ ਇੱਕ ਫੁੱਲ ਫਲੈਜਡ ਮੁਲਕ ਆ ਜਿਹੜਾ ਇੱਕ ਖਾੜਕੂ ਜਥੇਬੰਦੀ ਨਾਲੋਂ ਬਹੁਤ ਉਹਦੇ ਰਿਸੋਰਸਸ ਹੁੰਦੇ ਆ, ਇੱਕ ਬਹੁਤ ਵੱਡਾ ਇਲਾਕਾ, ਮਤਲਬ ਕਿ 4 ਗੁਣਾ ਇਲਾਕਾ ਹੋ ਸਕਦਾ ਇਜ਼ਰਾਈਲ ਨਾਲੋਂ, ਹਨਾ, ਈਰਾਨ ਦਾ।
ਹੂੰ ਜੀ ਜੀ ਹੂੰ
ਸੋ ਉਹਦੀ ਜੀਓਗ੍ਰਾਫੀ, ਉਹਦੀ ਕੈਪੇਬਿਲਿਟੀ, ਤੇ ਦੂਸਰਾ ਇਹ ਹੈਗਾ ਵੀ ਉਹਨਾਂ ਜਿਹੜਾ ਇਜ਼ਰਾਈਲ ਹੈਗਾ, ਸੋ ਇਜ਼ਰਾਈਲ ਸਿਰਫ ਉਹਦੇ ਪਰਮਾਣੂ ਹਥਿਆਰਾਂ ਤੇ ਹੀ ਨਿਗਾਹ ਰੱਖਦਾ ਰਿਹਾ, ਪਰ ਪਰਮਾਣੂ ਹਥਿਆਰਾਂ ਤੋਂ ਬਿਨਾਂ ਈਰਾਨ ਨੇ ਜਿਹੜੀ ਕਨਵੈਨਸ਼ਨਲ ਵਾਰ ਆ ਉਹਨੂੰ ਲੜਨ ਦਾ ਕਿੰਨਾ ਕੁ ਸਮਾਨ ਇਕੱਠਾ ਕਰ ਲਿਆ, ਉਹਦੇ ਬਾਰੇ ਉਹਨਾਂ ਨੇ ਕੋਈ ਵੀ ਧਿਆਨ ਨਹੀਂ ਦਿੱਤਾ।
ਹੂੰ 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 ਹੂੰ
ਤੇ ਕੁਝ ਖਬਰਾਂ ਨੇ, ਹਾਲੇ ਸਾਡੇ ਕੋਲ ਪੁਸ਼ਟੀ ਨਹੀਂ ਹੈ, ਵੀ 20,000 ਤੱਕ ਮਿਜ਼ਾਈਲਾਂ ਹੋ ਸਕਦੀਆਂ ਹਨਾ, ਵੀ
ਉਹਨਾਂ ਕੋਲ ਹੋ ਸਕਦੀ, ਬਿਲਕੁਲ। ਇਹ ਵੀ ਮੇਰੇ ਖਿਆਲ ਇੱਕ ਰਿਪੋਰਟ ਆਈ ਸੀ ਕਿ ਉਹਨਾਂ ਦੇ ਬਹੁਤ ਸਾਰੇ ਸੈਂਕਸ਼ਨ ਲੱਗੇ ਹੋਣ ਕਰਕੇ ਉਹ ਆਪਣੇ ਡਿਫੈਂਸ ਤੇ ਇੰਨਾ ਕੰਮ ਨਹੀਂ ਕਰ ਸਕੇ, ਉਹ ਆਪਣੀ ਏਅਰ ਫੋਰਸ ਤੇ ਇੰਨਾ ਕੰਮ ਨਹੀਂ ਕਰ ਸਕੇ, ਪਰ ਉਹਨਾਂ ਨੇ ਆਪਣੀ ਮਿਸਾਈਲ ਟੈਕਨੋਲੋਜੀ ਨੂੰ ਇੰਨਾ ਕੁ ਜ਼ਿਆਦਾ ਡਿਵੈਲਪ ਕਰ ਲਿਆ ਕਿ ਬਲਿਸਟਿਕ ਤੱਕ, ਹਾਈਪਰਸੋਨਿਕ ਤੱਕ, ਮਤਲਬ ਉਹ ਉੱਥੋਂ ਤੱਕ ਮਾਰ ਕਰਨ ਦੇ, ਔਰ ਉਹਨਾਂ ਨੇ ਦਿਖਾ ਵੀ ਦਿੱਤਾ।
ਨਹੀਂ ਕਰ ਸਕੇ, ਕਰ ਲਿਆ। ਹਾਂਜੀ, ਉਹਨਾਂ ਕੋਲ ਹੁਣ ਹਵਾਈ ਜਹਾਜ਼ ਨਹੀਂ ਹੈਗੇ, ਫੌਜੀ ਹਵਾਈ ਜਹਾਜ਼, ਇਸ ਕਰਕੇ ਉਹ ਉੱਥੇ ਜਾ ਕੇ ਨਹੀਂ ਬੰਬ ਮਾਰਦੇ, ਇੱਥੋਂ ਹੀ ਸੁੱਟਦੇ ਆ, ਈਰਾਨ ਚੋਂ ਹੀ ਜਾਂਦੀਆਂ ਨੇ ਮਿਜ਼ਾਈਲਾਂ।
ਹੂੰ ਹੂੰ ਜੀ। ਹੂੰ
ਔਰ ਤੁਸੀਂ ਦੇਖੋ ਫਿਰ ਈਰਾਨ ਚੋਂ ਚੱਲੀ ਹੋਈ ਇੱਕ ਮਿਜ਼ਾਈਲ ਨੂੰ ਈਰਾਨ ਦੇ ਨਾਲ ਹੀ ਜਿਹੜਾ ਪਰਸ਼ੀਅਨ ਗਲਫ ਪੈਂਦਾ, ਉੱਥੇ ਅਮਰੀਕਾ ਦੇ ਜਹਾਜ਼ ਖੜੇ ਆ, ਅੱਧੀਆਂ ਕੁ ਮਿਜ਼ਾਈਲਾਂ ਨੂੰ ਉਹ ਸਿੱਟ ਲੈਂਦੇ ਆ।
ਹੂੰ ਜੀ। ਹੂੰ ਜੀ। ਹੂੰ
ਉਹ ਤੋਂ ਬਾਅਦ ਜਾਰਡਨ ਵਿੱਚ ਈਰਾਨ ਦਾ ਅੱਡਾ, ਅੱਧੀਆਂ ਕੁ ਮਿਜ਼ਾਈਲਾਂ ਨੂੰ ਫਿਰ ਉਹ ਕੁਛ ਪਰਸੈਂਟ ਹਾਂ ਅਮਰੀਕਾ ਦਾ ਉਹ ਸਿੱਟ ਲੈਂਦਾ।
ਅਮਰੀਕਾ ਦਾ, ਜੀ ਜੀ। ਹੂੰ
ਫਿਰ ਕਤਰ ਵਿੱਚ ਅਮਰੀਕਾ ਦਾ ਅੱਡਾ, ਉਹ ਕਤਰ ਦੇ ਨਾਲ ਅੱਗੇ ਸਮੁੰਦਰ ਲੱਗਦਾ, ਉੱਥੇ ਅਮਰੀਕਾ ਦਾ ਅੱਡਾ।
ਹੂੰ ਹੂੰ
ਜਾਣੀ ਚਾਰ ਲੇਅਰਸ ਤਾਂ ਅਮਰੀਕਾ ਦੀਆਂ ਇਜ਼ਰਾਈਲ ਤੱਕ ਪਹੁੰਚਣ ਤੋਂ ਪਹਿਲੀਆਂ ਨੇ।
ਇਜ਼ਰਾਈਲ ਨੂੰ ਸੇਫ। ਹੂੰ ਹੂੰ ਹੂੰ
ਹੁਣ ਜੇ 100 ਮਿਜ਼ਾਈਲ ਛੱਡੀ ਆ ਤਾਂ ਉਹਦੇ ਚੋਂ ਵੱਧ ਤੋਂ ਵੱਧ ਮੇਰੇ ਖਿਆਲ 10 ਸਿਰੇ ਲੰਘਣਗੀਆਂ, 90 ਇਹਨਾਂ ਨੇ ਇੱਥੇ ਹੀ ਰੋਕ ਲੈਣੀਆਂ।
ਹੂੰ ਹੂੰ ਛੋੜ ਦੇਣੀਆਂ, ਜੀ
ਜਿਹੜੀਆਂ 10 ਬਾਕੀ ਬਚੀਆਂ ਨੇ, ਉਹਨਾਂ 10 ਚੋਂ ਅੱਗੇ ਇਜ਼ਰਾਈਲ ਦੀਆਂ ਆਪਣੀਆਂ ਚਾਰ ਲੇਅਰਸ ਨੇ, ਉਹਨਾਂ 10 ਚੋਂ ਵੀ ਫਿਰ 9 ਚਲੇ ਜਾਂਦੀਆਂ ਜਾਂ 8 ਚਲੇ ਜਾਂਦੀਆਂ, ਸਿਰਫ 2 ਬਚਦੀਆਂ ਨੇ।
ਜੀ। ਹੂੰ
100 ਮਿਜ਼ਾਈਲਾਂ ਛੱਡੀਆਂ, 2 ਇਜ਼ਰਾਈਲ ਤੇ ਵੱਜਣੀਆਂ, 98 ਉਹ ਸਿੱਟ ਲੈਂਦੇ ਆ। ਇੰਨਾ ਵੱਡਾ ਸਿਸਟਮ ਆ ਉਹਨਾਂ ਕੋਲ, ਹਨਾ, ਵੀ ਉਹ ਸੋ it means ਇਹਦੇ ਬਾਵਜੂਦ ਵੀ ਉਹ ਜੇ ਈਰਾਨ ਐਡਾ ਹਮਲਾ ਕਰ ਗਿਆ, it means ਮਿਸਕੈਲਕੂਲੇਸ਼ਨ ਸੀਗੀ, ਕੱਲੀ ਇਜ਼ਰਾਈਲ ਦੀ ਨਹੀਂ, MI6 ਦੀ ਵੀ, CIA ਦੀ ਵੀ ਤੇ ਮੋਸਾਦ ਦੀ ਵੀ।
ਹੂੰ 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 ਜੀ। ਹੂੰ
ਉਹਨਾਂ ਨੇ ਕਨਵੈਨਸ਼ਨਲ ਵਾਰਫੇਅਰ ਤੇ ਮਿਜ਼ਾਈਲ ਟੈਕਨੋਲੋਜੀ ਤੇ ਦੂਜਾ ਉਹਦਾ ਇੱਕ ਪੂਰਾ ਇੱਕ ਮੁਲਕ ਹੈਗਾ, ਉਹ ਕੋਈ ਖਾੜਕੂ ਜਥੇਬੰਦੀ ਨਹੀਂ ਸੀ ਜਾਂ ਕੋਈ ਇਸ ਤਰ੍ਹਾਂ ਦਾ।
ਹੂੰ ਮਤਲਬ ਜੇ ਲੋੜ ਪੈਂਦੀ ਤੇ ਉਹਨੂੰ ਬੈਕ ਤੇ ਉਹਦੇ ਰਸ਼ੀਆ ਵੀ ਆ ਸਕਦਾ ਸੀ ਜਾਂ ਚਾਈਨਾ ਵੀ ਆ ਸਕਦਾ ਸੀ।
ਚਾਈਨਾ ਵੀ ਆ ਸਕਦਾ ਜੀ। ਹਾਂਜੀ।
ਹੂੰ ਹੂੰ
ਸੋ ਇਹ ਬੈਕਅਪ ਸੀਗਾ ਉਹਨਾਂ ਦਾ, ਇਸ ਲਈ ਇਹ ਮਿਸਕੈਲਕੂਲੇਸ਼ਨ ਚ ਉਹਨਾਂ ਦਾ ਜਿਹੜਾ ਹੈਗਾ ਵੀ ਨੁਕਸਾਨ ਬੇਸ਼ੱਕ ਉਹਨਾਂ ਦਾ ਵੱਧ ਹੋ ਗਿਆ ਹੋਵੇ, ਪਰ ਮੀਡੀਆ ਵਾਰਫੇਅਰ ਜਾਂ ਜਿਹੜੀ ਨੈਤਿਕ ਵਾਰਫੇਅਰ ਆ, ਉਹਦੇ ਚੋਂ ਕਿਤੇ ਨਾ ਕਿਤੇ ਜਿਹੜਾ ਹੈਗਾ ਉਹਦਾ ਅਪਰ ਹੈਂਡ ਆ।
ਹੂੰ ਜੀ ਜੀ। ਤੇ ਫਿਰ ਇੱਧਰਲੇ ਬੰਨੇ ਫਿਰ ਕੀ ਦੂਸਰੀ ਨਵੀਂ ਸਫਬੰਦੀ ਹੋਏਗੀ ਜਿਸ ਦੇ ਵਿੱਚ ਇਰਾਨ ਸੈਂਟਰ ਪੁਆਇੰਟ ਦੇ ਵਿੱਚ ਹੋਏਗਾ? ਕਿਉਂਕਿ ਪਹਿਲਾਂ ਤਾਂ ਮਿਡਲ ਈਸਟ ਦੇ ਵਿੱਚ ਜੇ ਆਪਾਂ ਕਹੀਏ ਕਿ ਇਜ਼ਰਾਈਲ ਹੀ ਟੌਪ ਦੇ ਜਿਹੜਾ ਹੈ ਚੱਲਦਾ ਸੀਗਾ।
ਨਹੀਂ, ਦੇਖੋ, ਸਫਬੰਦੀ ਵਿੱਚ ਹਲੇ ਈਰਾਨ ਇੰਨਾ ਪਾਵਰਫੁੱਲ ਤਾਂ ਨਹੀਂ ਹੈ ਮੈਨੂੰ ਲੱਗਦਾ, ਹਨਾ।
ਹੂੰ ਹੂੰ
ਈਰਾਨ ਮਿਲੀਟੈਰੀਲੀ ਉਹਨੇ ਆਪਣੀ ਇੱਕ ਜਿਹੜੀ ਜੁਰਤ ਆ ਜਿਹੜੀ ਉਹ ਦਿਖਾ ਦਿੱਤੀ ਹੋਈ ਆ। ਜਿਹੜੇ ਬਾਕੀ ਦੇ ਮੁਲਕ ਨੇ ਉਹਦੇ ਚੋਂ ਜਿਹੜੀ ਹੁਣ ਸਫਬੰਦੀ ਹੋਣੀ ਆ ਨਾ, ਉਹਦੇ ਚੋਂ ਜਿੱਦਾਂ ਵੀ UAE ਆ, ਕਤਰ ਆ, ਸਾਊਦੀ ਆ, ਇਹ ਜਿਹੜੇ ਜਿਹੜੇ ਜਾਰਡਨ ਆ, ਜਿਹੜੇ ਇਹ ਮੁਲਕ ਨੇ ਹਨਾ, ਵਧੀਆ ਜਿਹੜੇ ਅਮੀਰ ਮੁਲਕ ਨੇ, ਉਹ ਤਾਂ ਕੋਲਾਈਡਡ ਵਿਦ ਅਮਰੀਕਾ ਐਂਡ ਇਜ਼ਰਾਈਲ ਹੀ ਹੈਗਾ ਵੀ ਉਹ ਕੁਝ ਵੀ ਨਹੀਂ ਬੋਲੇ।
ਹੂੰ ਹੂੰ ਜੀ। ਜੀ। ਹੂੰ
ਜੇ ਆਵਾਜ਼ ਚੁੱਕੀ ਆ ਤਾਂ ਇਰਾਨ ਨੇ ਜਿਹੜੀ ਹੈਗੀ ਚੁੱਕੀ ਆ। ਹੁਣ ਇਹ ਹੋਣਾ ਵੀ ਮਿਡਲ ਈਸਟ ਦੀ ਆਪਣੇ ਆਪ ਇੱਕ ਹੋਰ ਜਿਹੜੀ ਵੰਡ ਹੋਣੀ ਆ, ਉਹਦੇ ਚੋਂ ਜਿਹੜੀ ਅਗਲੀ ਵੰਡ ਆ, ਇੱਕ ਤਾਂ ਆਹ ਅਮੀਰ ਮੁਲਕ ਹੋ ਗਏ, ਦੂਜਾ ਹੋ ਗਿਆ ਇਜਿਪਟ, ਸੀਰੀਆ, ਇਰਾਕ ਤੇ ਨਾਲ ਲੈਬਨਾਨ ਤੇ ਇੱਧਰ ਈਰਾਨ ਹੋ ਗਿਆ।
ਜੀ। ਹੂੰ ਹੂੰ ਹੂੰ
ਸੋ ਇਹ ਕੋਲੈਬੋਰੇਸ਼ਨ ਕਿੱਧਰ ਨੂੰ ਬਣਦੀ? ਈਰਾਨ ਦਾ ਉਹਨਾਂ ਮੁਲਕਾਂ ਨਾਲ ਥੋੜਾ, ਹਾਲਾਂਕਿ ਸੀਰੀਆ ਵੀ ਸ਼ੀਆ ਹੈਗਾ, ਈਰਾਨ ਵੀ ਸ਼ੀਆ ਹੈਗੇ ਆ, ਸੋ ਕੁਝ ਸੁੰਨੀ ਮੁਲਕ ਹੋ ਸਕਦੇ ਹੈਗੇ ਆ, ਪਰ ਇਹ ਇੱਕ ਵੱਖਰੀ ਤਰ੍ਹਾਂ ਦੀ ਜਿਹੜੀ ਕੋਲੈਬੋਰੇਸ਼ਨ ਆ।
ਜੀ। ਹੂੰ ਹੂੰ
ਈਵਨ ਤੁਸੀਂ ਦੇਖੋ ਵੀ ਕਿਸੇ ਮੌਕੇ ਤੇ ਲੀਬੀਆ ਵੀ ਇਸ ਲੀਗ ਵਿੱਚ ਚੱਲਦਾ ਸੀਗਾ, ਬੇਸ਼ੱਕ ਉਹ ਸਾਊਥ ਅਫਰੀਕਾ ਜਾਂ ਅਫਰੀਕਨ ਕੰਟੀਨੈਂਟ ਵਾਲੇ ਪਾਸੇ ਨੂੰ ਚਲਿਆ ਜਾਂਦਾ, ਪਰ ਹੈ ਤਾਂ ਮੁਸਲਿਮ ਮੁਲਕ ਸੀਗਾ।
ਜੀ। ਹੂੰ ਹੂੰ ਹੈ ਤਾਂ ਮੁਸਲਮ ਮੁਲਕ ਹੀ ਆ।
ਸੋ ਉਹ ਹੀ ਮਿਡਲ ਈਸਟ ਨਾਲ ਜਿਹੜਾ ਲੱਗਦਾ। ਹੁਣ ਜਿਹੜੀ ਹੈਗੀ ਆ ਇਹ ਸਫਬੰਦੀ ਚੋਂ ਆਹ ਜਿਹੜਾ ਬਲਾਕ ਹੈਗਾ ਸੀਰੀਆ ਵਾਲਾ, ਇਰਾਕ, ਈਵਨ ਫਲਸਤੀਨ ਵੀ ਆ, ਇਜਿਪਟ, ਤੇ ਉਹ ਇਹ ਕਿੱਦਾਂ ਉੱਭਰਦੇ ਹੈਗੇ ਆ, ਹਲੇ ਟਾਈਮ ਲੱਗੇਗਾ, ਹਲੇ ਆਪਾਂ ਇੱਕਦਮ ਪ੍ਰੈਡਿਕਸ਼ਨ ਨਹੀਂ ਕਰ ਸਕਦੇ, ਪਰ ਉਹ ਜਿਹੜੀ ਦਫਾੜ ਆ ਜਿਹੜੀ ਹੋ ਚੁੱਕੀ ਆ, ਪ੍ਰੋ ਅਮਰੀਕਨ ਤੇ ਐਂਟੀ ਅਮਰੀਕਨ ਦੀ ਦਫਾੜ ਹੋ ਚੁੱਕੀ ਹੈ।
ਹੂੰ ਹੂੰ ਜੀ ਬਿਲਕੁਲ ਜੀ। ਤੇ ਅਖੀਰ ਤੇ ਆਪਾਂ ਗੱਲਬਾਤ ਕਰ ਲੈਂਦੇ ਆ OIC ਦੇ ਜਿਹੜੇ ਮੁਸਲਿਮ ਇਸਲਾਮਿਕ ਸਹਿਯੋਗ ਸੰਗਠਨ ਦੇ ਜਿਹੜੇ ਹੈਗੇ ਆ, ਤਕਰੀਬਨ 57 ਮੁਲਕ ਜਿਹੜੇ ਇਕੱਠੇ ਹੁੰਦੇ ਨੇ ਔਰ ਉਸ ਦੇ ਵਿੱਚ ਸਿੰਧੂ ਜਲ ਸਮਝੌਤਾ ਹੋਵੇ ਜਾਂ ਕਸ਼ਮੀਰ ਦੇ ਮੁੱਦੇ ਨੂੰ ਵੀ ਲੈ ਕੇ ਭਾਰਤ ਨੂੰ ਇੱਕ ਤਰ੍ਹਾਂ ਦੀ ਜਿਹੜੀ ਹੈ ਚੇਤਾਵਨੀ ਕਹਿ ਲਈਏ ਜਾਂ ਬਹੁਤ ਸਾਰੇ ਜਿਹੜੇ ਮਤੇ ਨੇ ਭਾਰਤ ਦੇ ਖਿਲਾਫ ਇੱਕ ਤਰ੍ਹਾਂ ਦੇ ਪਾਸ ਕੀਤੇ ਜਾਂਦੇ ਨੇ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ? ਕਿਉਂਕਿ ਭਾਰਤ ਦੀ ਜਿਹੜੀ ਡਿਪਲੋਮੇਸੀ ਹੈ, ਜਿੰਨੇ ਵੀ ਇਹ ਖਾੜੀ ਦੇਸ਼ ਹੈਗੇ ਨੇ ਉਹਨਾਂ ਦੇ ਨਾਲ ਕਾਫੀ ਚੰਗੀ ਰਹੀ ਹੈਗੀ ਹੈ, ਤੇ ਫਿਰ ਕੀ ਇਸ ਤਰੀਕੇ ਦੇ ਨਾਲ ਹੁਣ ਉਹਨਾਂ ਦਾ ਪਾਕਿਸਤਾਨ ਦੀ ਪਿੱਠ ਤੇ ਖੜੇ ਹੋ ਜਾਣਾ ਜਾਂ ਈਵਨ ਕਿ ਜੰਗ ਨੂੰ ਵੀ ਲੈ ਕੇ ਜਿਹੜੀ ਹੋਈ ਹੈ ਜਾਂ ਭਾਰਤ ਨੇ ਜਿਹੜਾ ਹਮਲਾ ਕੀਤਾ ਉਹਦਾ ਵੀ ਵਿਰੋਧ ਇਹਨਾਂ ਨੇ ਕੀਤਾ ਹੈਗਾ, ਕਿਵੇਂ ਦੇਖਦੇ ਹੋ?
ਨਹੀਂ ਦੇਖੋ, ਜਿਹੜੇ ਬਾਕੀ ਦੇ ਮੁਲਕ ਆ ਨਾ ਜਿਹੜੇ ਪ੍ਰੋ India ਰਹੇ ਆ, ਮੇਰਾ ਖਿਆਲ ਉਹ ਪ੍ਰੋ India ਹੀ ਰਹਿਣਗੇ, ਜਿੱਦਾਂ ਕਤਰ ਆ, ਸਾਊਦੀ ਆ, UAE ਆ, ਹਨਾ, ਕਿਉਂਕਿ ਮੀਟਿੰਗ ਆ ਜਿਹੜੀ ਉਹ ਤੁਰਕੀ ਵਿੱਚ ਹੋ ਰਹੀ ਸੀ।
ਹੂੰ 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 ਜੀ
ਸੋ ਤੁਰਕੀ ਸਪਸ਼ਟ ਰੂਪ ਵਿੱਚ ਪਾਕਿਸਤਾਨ ਦੀ ਪਿੱਠ ਤੇ ਆਪਾਂ ਦੇਖ ਰਹੇ ਹਾਂ।
ਬਿਲਕੁਲ, ਉਹ ਤਾਂ ਐਲਾਨੀਆ ਤੌਰ ਤੇ ਹੀ ਆ ਗਿਆ ਨਾ। ਹੂੰ ਹੂੰ ਜੀ।
ਫਿਰ ਜਿਹੜਾ ਹੋਸਟ ਕੰਟਰੀ ਹੁੰਦਾ, ਮਤਿਆਂ ਨੂੰ ਉਹ ਪ੍ਰਭਾਵਿਤ ਕਰਦਾ। ਸੋ ਮਤਿਆਂ ਨੂੰ ਤੁਰਕੀ ਨੇ ਪ੍ਰਭਾਵਿਤ ਕਰਿਆ, ਪਾਕਿਸਤਾਨ ਦੀ ਉਹਦੇ 'ਚ ਬੈਕ ਐਂਡ ਰਿਹਾ ਹੈਗਾ।
ਹੂੰ
ਸੋ ਜਿਹੜੇ ਬਿਲਾਵਲ ਭੁੱਟੋ ਨੇ ਅੱਜ ਕੱਲ੍ਹ ਬਹੁਤ ਸਾਰੇ ਮੰਚਾਂ ਤੇ ਜਾ ਕੇ ਉਹ ਪਾਕਿਸਤਾਨ ਦੇ ਹੱਕ ਵਿੱਚ ਜਿਹੜੀ ਆਪਣੀ ਡਿਪਲੋਮੇਸੀ ਹੈ ਜਿਹੜੀ ਕਰ ਰਹੇ ਹੈਗੇ, ਉਹਨਾਂ ਵੱਲੋਂ ਡਰਾਫਟਡ ਮਤਾ ਹੈਗਾ ਜਿਹੜਾ ਉਹ ਉੱਥੇ ਆਇਆ। ਉਹਦੇ ਵਿੱਚ ਇੰਡਸ ਵੈਲੀ ਜਿਹੜੀ ਸਿੰਧੂ ਜਲ ਸੰਧੀ ਆ, ਉਹਨੂੰ ਤੋੜਨ ਬਾਰੇ ਭਾਰਤ ਨੂੰ ਇੱਕ ਤਰ੍ਹਾਂ ਨਾਲ ਚੇਤਾਵਨੀ ਦਿੱਤੀ ਗਈ ਹੈ, ਤੇ ਦੂਜਾ ਜਿਹੜਾ ਕਸ਼ਮੀਰ ਮਸਲਾ ਤੇ ਜਿਹੜੀ ਇਹ ਜੰਗ ਹੋਈ ਆ ਉਹਦੇ ਵਿੱਚ ਪਾਕਿਸਤਾਨ ਦਾ ਜਿਹੜਾ ਪੱਖ ਆ ਪੂਰਿਆ ਗਿਆ, ਪਰ ਭਾਰਤ ਨੇ ਜਿਹੜਾ ਹੈਗਾ ਇਹਦਾ ਵਿਰੋਧ ਕਰਿਆ ਵੀ ਤੁਸੀਂ ਵਨ ਸਾਈਡਡ ਕਰ ਰਹੇ ਹੈਗੇ ਹੋ।
ਹੂੰ
ਕੁਝ ਸਮਾਂ ਪਹਿਲਾਂ ਭਾਰਤ ਨੇ ਐਪਲੀਕੇਸ਼ਨ ਦਿੱਤੀ ਸੀ ਵੀ ਸਾਨੂੰ OIC ਚ ਲਾਇਆ ਜਾਵੇ, ਇਹਦਾ ਇਹੀ ਮਕਸਦ ਸੀ ਵੀ ਮੁਸਲਿਮ ਕੰਟਰੀਜ਼ ਆ ਜਿਹੜੇ ਉਹ ਭਾਰਤ ਦੇ ਖਿਲਾਫ ਕੋਈ ਮਤਾ ਨਾ ਲਾਉਣ, ਵੀ ਅਸੀਂ ਵਿੱਚ ਘੜਮੱਸ ਪਾ ਦਿਆਂਗੇ।
ਹੂੰ ਜੀ ਜੀ। ਹੂੰ
ਜਿਸ ਤਰ੍ਹਾਂ ਹੁਣ SCO ਦੀ ਮੀਟਿੰਗ ਵੀ ਕੱਲ੍ਹ ਹੋਈ ਆ, ਜਿਹੜੀ ਸ਼ੰਘਾਈ ਕਾਰਪੋਰੇਸ਼ਨ ਆਰਗੇਨਾਈਜੇਸ਼ਨ, ਉਹਦੇ ਵਿੱਚ ਰਾਜਨਾਥ ਸਿੰਘ ਨੇ ਐਲਾਨਨਾਮੇ ਤੇ ਸਾਈਨ ਨਹੀਂ ਕਰੇ।
ਹੂੰ ਜੀ। ਆਰਗੇਨਾਈਜ਼ਿੰਗ।
ਸੋ ਇਸੇ ਕਰਕੇ ਉਹ OIC ਵਿੱਚ ਵੜਨਾ ਚਾਹੁੰਦੇ ਸੀ। ਉਹਨਾਂ ਨੇ ਪਲੀ ਇਹ ਲਈ ਸੀ ਵੀ ਭਾਰਤ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਮੁਸਲਮਾਨ ਰਹਿੰਦੇ ਆ, ਸੋ ਸਾਨੂੰ ਰਿਪਰੈਜ਼ੈਂਟੇਸ਼ਨ ਦਿਓ।
ਵੀ ਸਾਨੂੰ ਵੀ ਜਿਹੜਾ ਜੀ ਹੂੰ
ਉਹ ਮਸਲਾ ਇਹੀ ਸੀ ਵੀ 57 ਮੁਲਕਾਂ ਦੇ ਬਲਾਕ ਵਿੱਚ ਇਹੋ ਜਿਹਾ ਘੜਮੱਸ ਪਾਉਣ ਲਈ ਵੀ ਉਹ ਯੂਨੈਨਿਮਸਲੀ ਭਾਰਤ ਦੇ ਖਿਲਾਫ ਕੋਈ ਅਟੈਕ ਨਾ ਕਰਨ।
ਜੀ
ਸੋ ਉਹ ਇਸ ਕਰਕੇ ਜਿਹੜਾ ਉਹ ਸੀਗਾ, ਪਰ ਉਹ ਉਹਨਾਂ ਦੀ ਨਹੀਂ ਸੀ ਮੰਨੀ ਗਈ। ਹੁਣ ਆਹ SCO ਚ ਜਿਹੜਾ ਉਹ ਅੱਜ ਜਿਹੜੀ ਗੜਬੜ ਹੋਈ ਆ, ਬਾਕੀ ਸਾਰੇ ਮੁਲਕਾਂ ਨੇ ਯੂਨੈਨਿਮਸਲੀ ਈਰਾਨ ਤੇ ਹੋਏ ਹਮਲੇ ਦਾ ਵਿਰੋਧ ਕਰਿਆ, ਪਰ ਭਾਰਤ ਨੇ ਉਹ ਨਹੀਂ ਕਰਿਆ।
ਹੂੰ
ਉਹਦੇ ਚੋਂ ਕਿਹਾ ਗਿਆ ਹੈਗਾ ਵੀ ਜਿਹੜੇ ਬਾਰਡਰ ਪਾਰ ਦਾ ਟੈਰਰਿਜ਼ਮ ਆ ਤੇ ਪਹਿਲਗਾਮ ਦਾ ਅਟੈਕ ਹੈਗਾ, ਉਹਦੇ ਤੇ ਵੀ ਗੱਲ ਕੀਤੀ ਜਾਵੇ।
ਹੂੰ
ਸੋ ਇਹ ਭਾਰਤ ਨੇ ਆਪਣਾ ਪੱਖ ਰੱਖਿਆ ਹੈਗਾ।
ਜੀ ਬਿਲਕੁਲ ਜੀ। ਬਾਕੀ ਦੇਖਦੇ ਹਾਂ ਕੀ ਕੁਝ ਹੁੰਦਾ ਹੈ। ਅੱਜ ਦੇ ਨਿਊਜ਼ ਪੁਆਇੰਟ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਪ੍ਰੋਗਰਾਮ ਕਿਹੋ ਜਿਹਾ ਲੱਗਿਆ, ਸਾਨੂੰ ਕਾਲ ਕਰਕੇ ਜਰੂਰ ਦੱਸਿਆ ਜੀ। ਸਾਡਾ ਸਟੂਡੀਓ ਦਾ ਨੰਬਰ ਹੈ 01215511001। ਅਖੀਰ ਦੇ ਵਿੱਚ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ, ਸਰਦਾਰ ਅਵਤਾਰ ਸਿੰਘ ਹੋਣਾਂ ਧੰਨਵਾਦ ਕਰਦੇ ਹਾਂ। ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ।